ਤੇ ਦਨ ਪਹਿਲਾਂ ਆਪਾਂ ਨਾਲ ਇੱਥੇ ਕੰਮ ਕਰਦੇ ਬਏ ਸੀ ਤੇ ਨਾਲ ਤਿੰਨ ਚਾਰ ਜਣੇ ਮੁੰਡੇ ਆਏ ਕਿ ਉਹਨਾਂ ਦਾ ਆਰਡਰ ਦਿੱਤਾ ਨੂੰ ਤੇ ਤੀ ਤੋ ਆਪਾਂ ਨੂੰ ਕਿਹਾ ਵੀ ਤੁਸੀਂ ਨਹੀਂ ਪੈਜਣ ਤੁਸੀਂ ਜਾਓ ਇੰਨੀ ਗੱਲ ਕਿਹਾ ਤੇ ਇਹ ਮੁੰਡੇ ਤੋਂ ਕੋਈ ਆੜਾ ਜਦੋਂ ਆ ਕੇ ਇੰਨੇ ਤੋਂ ਥਾਲੇ ਖੋਲੀ ਆ ਤੇ ਵੇਖਿਆ ਸਰੇਨਾ ਥੋੜੇ ਦਿਨ ਪਹਿਲਾਂ ਆਪਾਂ ਨਾਲ ਇੱਥੇ ਕੰਮ ਕਰਦੇ ਬੇ ਸੀ ਤੇ ਨਾਲ ਤਿੰਨ ਚਾਰ ਜਣੇ ਮੁੰਡੇ ਆਏ ਕਿ ਉਹਨਾਂ ਨੇ ਆਰਡਰ ਦਿੱਤਾ ਉਹਨਾਂ ਨੇ ਖਾ ਪੀ ਕੇ ਤੇ ਅਸੀਂ ਪਾਈ ਮੰਗੇ ਮੇਰੀ ਵਾਈਫ ਬੈਠੇ ਇੱਥੇ ਉਹਨਾਂ ਨੇ ਪੈਸੇ ਮੰਗੇ ਥੋੜੀ ਬਤਮੀਜ਼ੀ ਜਿਹੀ ਕੀਤੀ ਉਹਨਾਂ ਨੇ ਤੇ ਜਦੋਂ ਆਪਾਂ ਨੂੰ ਕਹੇ ਵੀ ਤੁਸੀਂ ਨਹੀਂ ਪੈਜਣ ਤੁਸੀਂ ਜਾਓ ਇੰਨੀ ਗੱਲ ਕਹੀਆ ਤੇ ਇਹ ਮੁੰਡੇ ਤਾਂ ਪਿੱਛੋਂ ਨਹੀਂ ਆਣ ਕਹਿੰਦੇ ਇਹ ਮੁੰਡੇ ਸਿਰਸੂਲ ਪਾੜ ਕੇ ਵਾਸਟ ਲੱਗ ਗਏ ਆ ਤੇ ਅਸੀਂ ਥਾਣੇ ਵੀ 2 ਵਜੇ ਦਰਖਾ ਦਿੱਤੀ ਆ ਤੇ ਇੱਕ ਵਾਰੀ ਇਹਦੀ ਉਹਦੀ ਪੀ ਮੁੰਡੇ ਦੇ ਸਿਰਸੂਲ ਪਾੜ ਕੇ ਇੱਕ ਵਾਰੀ ਮੈਨੂੰ ਫੇਰ ਤਾਂ ਕਿਹਾ ਜਿੰਦੇ ਉਹਨੂੰ ਗੋਲੀਆਂ ਮਾਤ ਨਹੀਂ ਤੇ ਦੋ ਦਿਨ ਕਾਸਾ ਖਾਣੇ ਦਿੱਤੀਆਂ ਅਜੇ ਤੱਕ ਕੋਈ ਸੁਣਵਾਈ ਨਹੀਂ ਅੱਜ ਬੀਤੀ ਰਾਤ ਆਹ ਥੋੜੇ ਦਿਨ ਦੁਕਾਨ ਖੋਲੀ ਆ ਤੇ ਵੇਖਿਆ ਤੇ ਅੰਦਰ ਰਾਤ ਲੱਗੀ ਵਿਚਾਨ ਬੁੱਝ ਕੇ ਅੱਗ ਲਾਈ ਹਰ ਇੱਕ ਚੀਜ਼ ਕੱਲੀ ਕੱਲੀ ਸਾੜ ਕੇ ਗਿਆ ਲੱਗ ਗਏ ਕੋਈ ਮਤਲਬ ਸਾਰਾ ਕੁਝ ਨਹੀਂ ਬਜਤ ਸਾਰੀ ਦੁਕਾਨ ਸਾੜ ਕੇ ਸਵਾਹ ਹੋ ਗਈ ਏ ਕਿੰਨਾ ਕੁ ਨੁਕਸਾਨ ਹੋਇਆ ਤਾਂ ਕੀ ਕੀ 5-7 ਲੱਖ ਸਾਰਾ ਟੁੱਟ ਹੀ ਸੜ ਗਿਆ ਓਵਨ ਹੀ ਵੱਡੇ ਪੀਜ਼ਾ ਓਵਨ ਵੱਡੇ ਹੀ ਮਾਈਕ੍ਰੋਵੇਵ ਹੀ ਵੱਡੇ ਫਰਾਈਰ ਹੀ ਵੱਡੇ ਫ੍ਰਿਜ ਹੀ ਏਸੀ ਹੀ ਕੈਂਡੀਆਂ ਹੀ ਅੱਖੇ ਹੀ ਏਸੀ ਸਾਰਾ ਕੁਝ ਬਲ ਸਾਰਾ ਕੁਝ ਸਵਾਹ ਹੋ ਗਿਆ ਜੀ ਕੌਣ ਚੇ ਲੱਗ ਤੋ ਪਾਹੀ ਇਹੋ ਹੀ ਮੁੰਡੇ ਆਕਾਸ਼ਦੀਪ ਮੁੰਡਾ ਇੱਕ ਇੱਕ ਅਬੀਆ ਦੇ ਇੱਕ ਮੁੰਡਾ ਬੰਟੀ ਇਹਨਾਂ ਨਾਲ ਇਹੋ ਹੀ ਉਦੋਂ ਇੱਥੇ ਆਣ ਕੇ ਵਾਈ ਬੈਠੇ ਉਹਦੇ ਥੋੜੀ ਮਖੌਲਬਾਜੀ ਕੀਤੀ ਉਹਨਾਂ ਨੇ ਐਂ ਤਾਂ ਆਏ ਦੇ ਏਰੀਏ ਦੇ ਵਿੱਚ ਅਰੇ ਮੁੰਡੇ ਨਾਲ ਗੱਲ ਪਾ ਕੇ ਮੇਰੇ ਸਾਡੇ ਕੋਲ ਲੱਗ ਕੇ ਅਸੀਂ ਥਾਣੇ ਦੋ ਤਿੰਨ ਕਾ ਸੋ ਦਿੱਤੀ ਉਹ ਤੋਂ ਬਾਅਦ ਵੀ ਕੋਈ ਸਾਰੇ ਹੀ ਜਾਣੇ ਰਹੇ ਆ ਜਾ ਕੇ ਬਹਿ ਕੇ ਆ ਜਿੰਦੇ ਰਹੇ ਬਹਿ ਕੇ ਆ ਜਿੰਦੇ ਕੋਈ ਸਰਵਾਈ ਨਹੀਂ ਦੀ ਹਰਗੇ ਜਾਨਾ ਛੱਡਿਆ ਤੇ ਅੱਜ ਸਾਰੇ ਆ ਕੰਮ ਹੋ ਗਿਆ ਤਰ ਕਹਿੰਦਾ ਵੀ ਜੇ ਉਦੋਂ ਸਰਵਾਈ ਹੁੰਦੀ ਟੱਡੀ ਹਾਂਜੀ ਜੇ ਉਦੋਂ ਸਰਵਾਈ ਹੁੰਦੀ ਇਹਦਾ ਦੰਗਾ ਤਾਂ ਉਹ ਸਾਇਦ ਕਿੱਦੇ ਘੋਮ ਦੇਂਦੇ ਆ ਇਦਾਂ ਹੀ ਫੇਰ ਕਹਿੰਦੇ ਆ ਕਿ ਉਹਨਾਂ ਨੇ ਸਾਡਾ ਜਿੱਥੇ ਖਲੋਂਦੀ ਨਿਕਾ ਕੇ ਲਾਵਨੇ ਕੀ ਕਾਲੇ ਸਾਡਾ ਉਹ ਫੇਰ ਚੋੜੇ ਘੋਮ ਦੇ ਸਾਨੂੰ ਫੇਰ ਤਰ ਤੰਕੀ ਦਿੰਦੇ ਆ ਤਾਨੂੰ ਕਹਿੰਦੇ ਕੋਈ ਦਾਲਾ ਦਾ ਥਾਣੇ ਜਾਂਦੇ ਆ ਥਾਣੇ ਜਾ ਕੇ ਕੋਈ ਸਰਵਾਈ ਨਹੀਂ ਹੁੰਦੀ ਸਾਨੂੰ ਮੰਗ ਇਨਸਾਫ ਹੀ ਆ ਤੁਹਾਡੇ ਸਾਹਮਣੇ ਇਹਨਾਂ ਨੇ ਨੁਕਸਾਨ ਕਰ ਮੈਂ ਇਦਾਂ ਲੋਕਾਂ ਕੋਲ ਟਾਇ ਫੜ ਫੜ ਕੇ ਕੰਮ ਸ਼ੁਰੂ ਕੀਤਾ ਹੀ ਕਰਦਾ ਜੋ ਕੇ ਕੰਮ ਸ਼ੁਰੂ ਕੀਤਾ ਹੀ ਸਾਨੂੰ ਸਾਰਾ ਨੁਕਸਾਨ ਹੋ ਗਿਆ ਮੇਰੇ ਕੋਲ ਕੁਛ ਹੀ ਮੈਨਰੇ ਕਾਹੇ ਜੁਗ ਤੇ ਪੀਤੀ ਗਈ ਉਹਨਾਂ ਨੇ ਅੰਕੇ ਤੇ ਪੀ ਕੇ ਆਰਡਰ ਦਿੱਤਾ ਮੈਂ ਬਣਾ ਗਏ ਤੇ ਮੈਂ ਪੈਸੇ ਮੰਗਦੇ ਅੰਕੇ ਕਿੱਲੇ ਪੈਸੇ ਨਹੀਂ ਦੇਨੇ ਤੇ ਮੈਂ ਜਾ ਕੋਈ ਨਹੀਂ ਦੇਨੇ ਚਲ ਜੋ ਇਨੀ ਗੱਲ ਕਹੀ ਤੇ ਮੈਂ ਮੈਂ ਗੱਲੇ ਜੀ ਬੈਠਾ ਮਗਲੋਂ ਦੀ ਆਏ ਧਿਆਨ ਕੇ ਬਰੇ ਗੱਲ ਪੈ ਗਏ ਸੱਟ ਲੱਗੇ ਛੱਟ ਲੱਗੇ ਇੱਥੇ ਮਸਤਰੇ ਸਿਰ ਸਿਰ ਪਾੜ ਗਏ ਥਾਣੇ ਤੇ ਕੁੜੀ ਨੇ ਹੀ ਬਤਮੀ ਜੀ ਬੜੀ ਕੀਤੀ ਸੀ ਉਹਨਾਂ ਨੇ ਤੇ ਥਾਣੇ ਯਾਹੀ ਮਾਣੀ ਥਾਣੇ ਗਿਆ ਪਰ ਨਹੀਂ 2-3 ਦਿਨ ਜਾਂ ਦੇਰੇ ਭਰ ਨਹੀਂ ਸੁਣਾਈ ਦੀ ਹੈ ਜੀ ਇੱਥੇ ਕੁੱਲ ਦਾ ਦਾ ਕੀ ਦੋਸ਼ ਹੈ ਕੀ ਕਹਾਣੀ ਸੀ ਕਿ ਉਹਨਾਂ ਨੂੰ ਜਾਨ ਨੂੰ ਉਦੋਂ ਹੀ ਪੱਕਾ ਹੀ ਹੀ ਸਾਕੋ ਉੱਥੇ ਹੀ ਆ ਉਹਨਾਂ ਤੇ ਆ ਮੰਗਰ ਮੰਗਰ ਨੂੰ ਸਾਫ ਚਾਹੀਦਾ ਕਿੰਨੇ ਪਹਿਲੇ ਲੱਗੇ ਆ ਵੇਖੋ ਸਾਰੀ ਦੁਕਾਨ ਛੱਡੀ ਤੁਹਾਡੇ ਸਾਹਮਣੇ ਹੀ ਸਾਰਾ ਇਹਨਾਂ ਤੋਂ ਕੁਝ ਦਿਨ ਮਤਲਬ ਪਹਿਲਾਂ ਇੱਕ ਦਿਖਾ ਦਿੱਤੀ ਸੀ ਕਿ ਅਸੀਂ ਦੁਕਾਨ ਤੇ ਕੰਮ ਕਰ ਰਹੇ ਸੀ ਆਕਾਸ਼ ਨਾਮ ਦਾ ਮੁੰਡਾ ਇੱਕ ਦੋ ਦੇ ਨਾਲ ਹੋਰ ਸਾਥੀ ਨੇ ਉਹਨਾਂ ਨੇ ਦੁਕਾਨ ਤੇ ਮਤਲਬ ਸਾਡੀ ਲੜਕੀ ਨੂੰ ਮਜ਼ਾਕ ਕੀਤਾ ਤੇ ਮਤਲਬ ਆਪਣੇ ਮੇਰੇ ਸਾਟ ਵੀ ਆਪਣੇ ਮਾਰੀ ਸਿਰ ਵਿੱਚ ਸਿਰ ਤੇ ਸੱਟ ਮਾਰੀ ਤੇ ਫਿਰ ਇਹਨਾਂ ਦਾ ਮੈਡੀਕਲ ਲਿਆ ਜੀ ਤੇ ਇਹਦਾ ਮੈਡੀਕਲ ਐਕਸਪੋਰਟਰ ਮੇ ਕਰ ਨਹੀਂ ਹੈ ਜੇ ਨਦੀ ਆਈ ਤੇ ਉਹਦੇ ਸਬੰਧ ਵਿੱਚ ਮੈਂ ਉਹਨਾਂ ਦੇ ਘਰ ਆਪ ਗਿਆ ਮਤੋਸੀ ਦੇ ਘਰ ਦੋਸੀ ਘਰ ਨਹੀਂ ਮਰੇ ਇੱਕਦੋ ਇਹਦਾ ਸਭ ਬਾਜ਼ਾਰ ਖੜਾ ਸੀ ਬਾਜ਼ਾਰ ਗਿਆ ਤਾਂ ਬਾਜ਼ਾਰ ਵੇਖ ਕੇ ਪੁੱਤ ਨੂੰ ਵੇਖ ਕੇ ਤੇ ਭੱਜ ਗਿਆ ਉਹਨਾਂ ਦੇ ਘਰ ਦੇਣ ਪੁੱਛਿਆ ਕਿੱਥੇ ਆਉਂ ਕਿੰਦੇ ਜੀ ਸਾਡੇ ਮੁੰਡੇ ਰਿਆ ਉਹ ਨਸ਼ਈ ਆ ਤੇ ਘਰ ਨਹੀਂ ਹੁੰਦੇ ਤੇ ਜਦੋਂ ਵੀ ਘਰ ਆਏ ਅਸੀਂ ਤੁਹਾਨੂੰ ਦੱਸ ਪਾ ਦਾਂਗੇ ਅੱਜ ਹੁੰਦੇ ਥਰੇ ਕੇ ਇਹਨਾਂ ਕਹਿ ਉਹ ਦੁਕਾਨ ਤੇ ਅੱਗ ਲੱਗੀ ਹੈ ਮੈਂ ਆ ਕੇ ਮੌਕਾ ਦੇਖਿਆ ਵਾ ਬਾਕੀ ਇਹਨਾਂ ਦੁਕਾਨ ਨੂੰ ਜਿਹੜੀ ਅੱਗ ਉਹ ਉਪਰੀ ਪਲਾਨਿੰਗ ਤਰੀਕੇ ਨਾਲ ਲਾਈ ਗਈ ਹੈ ਕਿਉਂਕਿ ਜਿਸ ਉਹ ਤਾਂ ਲੱਗੀ ਦੀ ਤੇ ਕੋਈ ਚੀਜ਼ ਨਹੀਂ ਬਚਣੀ ਤੇ ਜਿਸ ਤਰੀਕੇ ਨਾਲ ਲੱਗੀ ਹੈ ਇਸ ਹਿਸਾਬ ਨਾਲ ਜਿਆਦਾ ਵੀ ਇਹ ਕਿਸੇ ਵਿਅਕਤੀ ਦਾ ਜਾਣ ਪੁੱਛ ਕੇ ਸਰਾਤ ਨਾਲ ਲੱਗੀ ਗਈ ਹੈ ਤੇ ਦੋਸ਼ੀਨ ਕਰਤਾ ਕਰਕੇ ਜਿਹਨਾਂ ਜਿਹਨਾਂ ਤੇ ਸ਼ੱਕ ਵਾ ਜਿੰਨਾ ਹਾਂ ਦਰਖਾਤਾਂ ਦੀ ਆ ਗਈ ਮੇਰੇ ਕੋਲ ਆ ਜਿੰਨਾਂ ਤੇ ਇਹ ਸ਼ੱਕ ਯਾਰ ਕਰਦੇ ਆ ਉਹਨਾਂ ਨੂੰ ਚੁੱਕ ਕੇ ਲਿਆ ਕੇ ਉਹਨਾਂ ਦੇ ਖਿਲਾਫ ਜੋ ਕਾਨੂੰਨੀ ਕਾਰਵਾਈ ਬੰਦੀ ਹੋ